ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਿਰਿਆ ਪਿਆ ਸਰਹੰਦ ਚੋਅ ਦੇ ਵਿੱਚ, ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ।
ਪਿਛਲੀ ਵਾਰੀ ਵੀ ਸਾਡੀ ਫਸਲ ਮਰੀ ਆ ਉਰੇ ਸਾਰੀ, ਤੇ ਐਤਕੀ ਫੇਰ ਆ, ਉਹ ਦੇਖ ਲਓ ਖੇਤਾਂ ਦੇ ਵਿੱਚ ਪਾਣੀ ਵੜਿਆ ਫਿਰਦਾ ਫੇਰ। ਥੋੜਾ ਜਿਹਾ ਮੀਂਹ ਪਿਆ ਤੀ ਜੀ ਹਜੇ।
ਹੁਣ ਪ੍ਰਸ਼ਾਸਨ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰ ਰਿਹਾ ਜੀ। ਐਂਡ ਤੇ ਆ ਕੇ ਜਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ, ਫੇਰ ਆ ਕੇ ਬਥੇਰਾ ਕਹਿ ਦਿੰਦੇ ਨੇ ਜੀ ਪਹਿਲਾਂ ਨਹੀਂ ਤੁਸੀਂ ਦੱਸਿਆ। ਹੁਣ ਜਦੋਂ ਅਸੀਂ ਪਹਿਲਾਂ ਕਹਿ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ, ਕੋਈ ਸੁਣ ਨਹੀਂ ਰਹੇ ਸਾਡੀ।
ਪੰਜਾਬ ਵਿੱਚ ਮਾਨਸੂਨ ਪਹੁੰਚ ਚੁੱਕਿਆ ਹੈ, ਲੇਕਿਨ ਪੰਜਾਬ ਦੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਕਿਸਾਨਾਂ ਨੂੰ ਮੀਂਹ ਦਾ ਪਾਣੀ ਚਾਹੀਦਾ ਹੈ, ਲੇਕਿਨ ਦੂਜੇ ਪਾਸੇ ਜਿਹੜੇ ਡਰੇਨੇਜ ਵਿਭਾਗ ਦੀ ਨਲਾਇਕੀ ਅਤੇ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਪੰਜਾਬ ਦੇ ਜਿਹੜੇ ਕਿਸਾਨ ਨੇ ਇਸ ਵਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਨਾਭੇ ਦੀਆਂ ਨੇ, ਪਹਿਲਾਂ ਤੁਹਾਨੂੰ ਤਸਵੀਰਾਂ ਨਾਭੇ ਦੀਆਂ ਦਿਖਾ ਦੇਵਾਂ ਕਿਉਂ ਪਰੇਸ਼ਾਨ ਨੇ ਕਿਸਾਨ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡਰੇਨੇਜ ਵਿਭਾਗ ਦੀ ਜਿਹੜੀ ਬੇਧਿਆਨੀ ਕਰਕੇ ਇਸ ਵਾਰ ਜਿਹੜੇ ਨਦੀ ਨਾਲਿਆਂ ਦੀ ਸਫਾਈ ਬਿਲਕੁਲ ਵੀ ਹੋਈ ਹੋਣੀ। ਨਾਭੇ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਸਫਾਈ ਸ਼ੁਰੂ ਨਹੀਂ ਹੋਈ ਤੇ ਮਾਨਸੂਨ ਪੰਜਾਬ ਵਿੱਚ ਪਹੁੰਚ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਨਾਭੇ ਦਾ ਜਿਹੜਾ ਨਾਲਾ, ਜਿਹੜਾ ਬਰਸਾਤੀ ਨਾਲਾ, ਜਿਸ ਦੇ ਵਿੱਚੋਂ ਜਿਹੜਾ ਪਾਣੀ ਕਈ ਪਿੰਡਾਂ ਦਾ ਪਾਣੀ ਅੱਗੇ ਨਿਕਲ ਜਾਂਦਾ ਹੈ ਤੇ ਜਿਸ ਨਾਲ ਕਿਸਾਨਾਂ ਦਾ ਕੋਈ ਨੁਕਸਾਨ ਨਾ ਹੋਵੇ, ਲੇਕਿਨ ਹਾਲੇ ਤੱਕ ਸਫਾਈ ਦੀ ਤੁਸੀਂ ਹਾਲਾਤ ਦਿਖਾ ਦੇਵਾਂ, ਸਫਾਈ ਕਿਸ ਤਰ੍ਹਾਂ ਦੇ ਹਾਲਾਤ ਨੇ। ਸਫਾਈ ਹਾਲੇ ਤੱਕ ਕੋਈ ਨਾਲਾ ਹੀ ਨਜ਼ਰ ਨਹੀਂ ਆ ਰਿਹਾ, ਪੂਰਾ ਬੂਟੀ ਨਾਲ ਭਰ ਚੁੱਕਿਆ। ਜਿਹੜੀ ਜੰਗਲੀ ਬੂਟੀ ਹੈ ਉਹ ਜੰਗਲੀ ਬੂਟੀ ਨਾਲ ਪੂਰਾ ਨਾਲਾ ਹੀ ਭਰਿਆ ਨਜ਼ਰ ਆ ਰਿਹਾ, ਬਿਲਕੁਲ ਵੀ ਨਾਲਾ ਹੀ ਨਹੀਂ ਨਜ਼ਰ ਆ ਰਿਹਾ, ਜਿਸ ਕਰਕੇ ਕਿਸਾਨ ਪਰੇਸ਼ਾਨ ਹਨ। ਦੂਜੇ ਪਾਸੇ ਇਹ ਹਾਲਾਤ ਇਸ ਤੋਂ ਵੀ ਬਦਤਰ ਨੇ, ਇਹ ਕਿਤੇ ਵੀ ਨਾਲਾ ਨਜ਼ਰ ਨਹੀਂ ਆਣਾ ਤਾਂ ਇੱਥੋਂ ਪਾਣੀ ਕਿਵੇਂ ਲੰਘੇਗਾ? ਸਵਾਲ ਸਰਕਾਰ ਦੇ ਉੱਪਰ ਖੜਾ ਹੁੰਦਾ ਹੈ, ਕਿਉਂਕਿ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਉਹ ਕਿਸਾਨਾਂ ਦੇ ਨਾਲ ਖੜੀ ਹੈ। ਹੁਣ ਇਹ ਵਾਅਦਾ ਕਿੱਥੇ ਗਿਆ? ਸਰਕਾਰ ਕਿੱਥੇ ਗਈ? ਵਿਧਾਇਕ ਦੇਵਮਾਨ ਕਿੱਥੇ ਗਏ, ਜਿਨ੍ਹਾਂ ਨੇ 2 ਸਾਲ ਪਹਿਲਾਂ ਜਦੋਂ ਨਾਭੇ ਹੜ੍ਹ ਆਏ ਸਨ, ਕਿਸਾਨਾਂ ਦੇ 2000 ਏਕੜ ਡੁੱਬੀ ਸੀ, ਤਾਂ ਵਿਧਾਇਕ ਨੇ ਵਾਅਦਾ ਕੀਤਾ ਸੀ ਵੀ ਇਸ ਤਰ੍ਹਾਂ ਦੇ ਚੋਏ ਦੀ ਸਫਾਈ ਹੋਵੇਗੀ, ਪੁਲ ਬਣਨਗੇ, ਇਸ ਜਿਹੜਾ ਨਾਲਾ ਜਿਹੜਾ ਇਸ ਦੀ ਸਫਾਈ ਹੋਵੇਗੀ, ਲੇਕਿਨ ਹਾਲੇ ਤੱਕ ਜਿਹੜੀ ਸਫਾਈ ਨਾ ਹੋਣ ਕਰਕੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਤੇ ਸਰਕਾਰ ਤੋਂ ਸਵਾਲ ਕਰ ਰਹੇ ਨੇ ਵੀ ਕਦੋਂ ਹੋਵੇਗੀ ਇਹਨਾਂ ਜਿਹੜੇ ਨਦੀ ਨਾਲਿਆਂ ਦੀ ਸਫਾਈ।
ਮੇਰੇ 10 ਕਿੱਲੇ ਖੇਤ ਦਾ ਮੈਂ ਖੇਤੀ ਕਰ ਰਿਹਾ, ਜਿਹਦੇ ਵਿੱਚੋਂ ਮੇਰੇ ਕੋਲ 5 ਕਿੱਲੇ ਠੇਕੇ ਤੇ ਸਨ ਤੇ 5 ਮੇਰੀ ਆਪਣੀ ਸੀ। ਦਸੇ ਦੀ ਦਸੇ ਮੈਂ ਦੁਬਾਰੇ ਤਿੰਨ ਵਾਰੀ ਜੀਰੀ ਉੱਥੇ ਲਗਾ ਬੈਠਾ ਸੀ ਇਹਨਾਂ ਦਿਨਾਂ ਦੇ ਵਿੱਚ। ਤੇ ਸਾਨੂੰ ਕੋਈ ਇਹਦਾ ਜਿਵੇਂ ਕਹਿੰਦੇ ਸੀ ਵੀ ਅਸੀਂ ਮਰੀ ਦਾ ਤੁਹਾਨੂੰ ਦੇਵਾਂਗੇ, ਮੈਨੂੰ 10 ਕਿੱਲਿਆਂ ਦੇ ਵਿੱਚੋਂ 10 ਰੁਪਈਏ ਨਹੀਂ ਦਿੱਤੇ ਗਏ। ਤੇ ਪ੍ਰਸ਼ਾਸਨ ਨੂੰ ਅਸੀਂ ਹਰ ਵਾਰੀ ਇੱਥੇ ਆਉਂਦੇ ਆ, ਜਦੋਂ ਆ ਪਾਣੀ ਚੜ ਜਾਣਾ, ਇਹਨਾਂ ਨੇ ਆ ਜਾਣਾ। ਹੁਣ ਅਸੀਂ ਜ਼ੋਰ ਲਾ ਲਿਆ, ਐਪਲੀਕੇਸ਼ਨਾਂ ਵੀ ਦਿੱਤੀਆਂ, ਮਤੇ ਵੀ ਪਾ ਪਾ ਕੇ ਅਸੀਂ ਦਿੱਤੇ ਨੇ, ਇਹਦੀ ਪਟਾਈ ਦਾ ਸਰ ਕੋਈ ਸਾਧਨ ਨਹੀਂ ਹੋ ਰਿਹਾ।
ਇੱਥੇ ਪਹਿਲੀ ਬਰਸਾਤ ਹੁਣ ਪ੍ਰੀ ਮੌਨਸੂਨ ਦੀ ਹੋਈ ਆ, ਇਹ ਪਹਿਲੀ ਬਾਰਿਸ਼ ਦੇ ਵਿੱਚ ਹੀ ਇਹ ਪੋਲ ਸਾਰੇ ਖੁੱਲ ਗਏ, ਜਿਹੜੇ ਹਿਸਾਬ ਓਵਰਫਲੋ ਇਹ ਪਹਿਲੀ ਬਾਰਿਸ਼ 'ਚ ਹੋ ਗਿਆ। ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਿਰਿਆ ਪਿਆ ਸਰਹੰਦ ਚੋਅ ਦੇ ਵਿੱਚ, ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ। ਹਰੇਕ ਵਾਰ ਜਦੋਂ ਵੀ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ, ਫਿਰ ਮੁਆਵਜ਼ੇ ਦੇਣ ਜ਼ਰੂਰ ਆ ਜਾਂਦੇ ਨੇ, ਕਿਸੇ ਨੂੰ ਦੇਤਾ, ਕਿਸੇ ਕੋਈ ਰਹਿ ਗਿਆ, ਬਾਕੀ ਮਾੜਾ ਮੋਟਾ। ਜੇ ਉਹੀ ਪੈਸਾ ਇਹ ਫੰਡਾਂ ਦਾ ਇਹਨੂੰ ਪਟਾਇਆ ਜਾਵੇ, ਇਹਦੇ ਦਰਖਤ ਚੁਕਾਏ ਜਾਣ, ਸਫਾਈ ਕੀਤੀ ਜਾਵੇ, ਬੇਲਾਦ ਕਢਾਏ ਜਾਵੇ, ਤਾਂ ਬਹੁਤ ਜਿਵੇਂ ਕਿਸਾਨਾਂ ਦਾ ਇੱਥੋਂ ਜਿਹੜਾ ਨੁਕਸਾਨ ਆ ਉਹ ਬਚ ਸਕਦਾ। ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਸਰਕਾਰ ਤੋਂ, ਵੀ ਇਹਦੀ ਸਫਾਈ ਕੀਤੀ ਜਾਵੇ, ਨਹੀਂ ਐਤਕੀ ਫਸਲਾਂ ਸਾਡੀਆਂ ਫੇਰ ਬਰਬਾਦ ਨੇ।
ਸਮੱਸਿਆ ਤਾਂ ਜੀ ਸਾਨੂੰ ਹਰੇਕ ਸਾਲ ਹੀ ਆਉਂਦੀ ਆ, ਇਹ ਕਿਹੜਾ ਕੋਈ ਪਹਿਲੀ ਵਾਰ ਨਹੀਂ ਆਈ ਹੈਗੀ। ਹਰੇਕ ਸਾਲ ਥੋੜਾ ਜਿਹਾ ਮੀਂਹ ਪੈਂਦਾ ਜਦੀ ਚੋਆ ਓਵਰਫਲੋ ਹੋ ਜਾਂਦਾ ਜੀ। ਪਿਛਲੀ ਵਾਰੀ ਵੀ ਸਾਡੀ ਫਸਲ ਮਰੀ ਆ ਉਰੇ ਸਾਰੀ, ਤੇ ਐਤਕੀ ਫੇਰ ਆ ਉਹ ਦੇਖ ਲਓ ਖੇਤਾਂ ਦੇ ਵਿੱਚ ਪਾਣੀ ਵੜਿਆ ਫਿਰਦਾ ਫੇਰ। ਥੋੜਾ ਜਿਹਾ ਮੀਂਹ ਪਿਆ ਤੀ ਜੀ ਹਜੇ, ਤੇ ਸਫਾਈ ਤਾਂ ਇਹਦੀ ਹੋਈ ਨਹੀਂ ਜੀ। 30 33 ਸਾਲ ਪਹਿਲਾਂ ਸਫਾਈ ਹੋਈ ਤੀ ਜੀ ਇਹਦੀ।
ਜਿਹੜੇ ਆਪਣੇ ਬੋਰ ਨੇ ਜੀ ਖੇਤਾਂ ਵਾਲੇ, ਉਹਨਾਂ 'ਚ ਤਕਰੀਬਨ ਸਾਰਿਆਂ 'ਚ ਪਾਣੀ ਪੈ ਗਿਆ ਜੀ ਇਹ ਗੰਦਾ। ਉਹਨਾਂ 'ਚ ਹੁਣ ਜਦੋਂ ਤੁਸੀਂ ਪਾਣੀ ਦਾ ਮੋਟਰ ਚੱਲੂ, ਤੁਸੀਂ ਪਾਣੀ ਪੀ ਕੇ ਦੇਖੋ, ਉਹਦੇ 'ਚੋਂ ਸਮੈਲ ਆਉਂਦੀ ਹੈ ਜੀ ਗੰਦੀ। ਉਹ ਅੱਧੇ ਤੋਂ ਜ਼ਿਆਦਾ ਬੋਰ ਤਕਰੀਬਨ ਖੜ ਚੁੱਕੇ ਨੇ ਜੀ। ਸਾਨੂੰ ਹੁਣ ਨਵੇਂ ਬੋਰ ਕਰਾਉਣੇ ਪੈ ਗਏ ਜੀ ਇਸ ਚੀਜ਼ ਪਿੱਛੇ। ਹੁਣ ਪ੍ਰਸ਼ਾਸਨ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰ ਰਿਹਾ ਜੀ। ਐਂਡ ਤੇ ਆ ਕੇ ਜਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ, ਫੇਰ ਆ ਕੇ ਬਥੇਰਾ ਕਹਿ ਦਿੰਦੇ ਨੇ ਜੀ ਪਹਿਲਾਂ ਨਹੀਂ ਤੁਸੀਂ ਦੱਸਿਆ। ਹੁਣ ਜਦੋਂ ਅਸੀਂ ਪਹਿਲਾਂ ਕਹਿ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ, ਕੋਈ ਸੁਣ ਨਹੀਂ ਰਹੀ ਸਾਡੀ।
ਜੀ ਫੋਰੈਸਟ ਵਿਭਾਗ ਕੋਲੇ ਗਏ ਤੇ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਦਰਖਤ ਆਪਦੇ ਚੱਕ ਲਓ। ਉਹ ਡਰੇਨ ਵਿਭਾਗ ਵਾਲਿਆਂ ਦੇ ਸਿੱਟੀ ਜਾਂਦੇ ਨੇ, ਕਹਿੰਦੇ ਜੀ ਉਹ ਚੱਕਣਗੇ। ਡਰੇਨ ਵਿਭਾਗ ਵਾਲੇ ਕਹਿੰਦੇ ਜੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ।
ਜੇ ਕੋਈ ਦਰਖਤ ਵੱਢਣਾ ਜਾਂ ਦਰਖਤ ਤੁਸੀਂ ਇੱਥੋਂ ਵਿੱਚੋਂ ਚੱਕ ਲੈਣ, ਫਿਰ ਪਰਚਾ ਦਰਜ ਹੁੰਦਾ।
ਸਾਡੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ, ਫਿਰ ਸਾਡੇ ਤੇ ਪਰਚਾ ਕਰ ਦਿੰਦੇ ਨੇ।
ਫੇਰ ਕਾਰਵਾਈ ਹੁੰਦੀ ਆ ਨਾ ਜੀ। ਹਾਂਜੀ।
ਸਾਨੂੰ ਕਹਿੰਦੇ ਤੁਸੀਂ ਆਪਣੇ ਆਪ ਬਾਹਰ ਕੱਢ ਦਿਓ, ਪਰ ਅਸੀਂ ਆਪਣੇ ਆਪ ਬਾਹਰ ਕੱਢ ਨਹੀਂ ਸਕਦੇ ਜੀ, ਕਿਉਂਕਿ ਫਿਰ ਸਾਡੇ ਤੇ ਪਰਚਾ ਕਰਦੇ ਨੇ।
ਇਹ ਸਮੱਸਿਆ ਤਾਂ ਜੀ ਬਹੁਤ ਜ਼ਿਆਦਾ ਪੁਰਾਣੀ ਆ। 1993 ਤੋਂ ਬਾਅਦ ਜਿਹੜਾ ਇਹ ਚੋਆ, ਸਰਹੰਦ ਚੋਆ, ਇਹਦੀ ਕਦੇ ਵੀ ਸਫਾਈ ਨਹੀਂ ਹੋਈ। ਇੱਕ ਨਾਲ ਸਾਡੇ ਮੋਹਲਗੋਰਾ ਡਰੇਨ ਆਉਂਦਾ, ਇਹ ਦੋਨੇ ਆ ਕੇ ਉਰੇ ਇਕੱਠੇ ਹੁੰਦੇ ਆ ਸਾਡੇ ਪਿੰਡਾਂ 'ਚ। ਇਹ ਦੋਨੇ ਇਕੱਠੇ ਹੁੰਦੇ ਆ, ਬਹੁਤ ਭਾਰੀ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ। ਇਸ ਵਾਰ ਤਾਂ ਉਹ ਮੋਹਲਗੋਰਾ ਡਰੇਨ ਦੀ ਵੀ ਸਫਾਈ ਨਹੀਂ ਹੋਈ। ਇਹ ਲੋਕਾਂ ਦੀ ਮੰਗ ਬਿਲਕੁਲ ਜਾਇਜ਼ ਆ। ਅਸੀਂ ਵੀ ਐਮਐਲਏ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਉਹ ਜਲਦੀ ਉਹ ਕਹਿੰਦੇ ਨੇ ਵੀ ਅਸੀਂ ਮਸ਼ੀਨ ਸਰਕਾਰੀ ਲਵਾ ਕੇ ਜਲਦੀ ਸਫਾਈ ਕਰਾਵਾਂਗੇ। ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਆ, ਐਸਡੀ ਸਾਹਿਬ ਨਾਲ ਵੀ ਗੱਲ ਹੋਈ ਆ। ਐਸਡੀ ਸਾਹਿਬ ਕਹਿੰਦੇ ਵੀ ਇਹਦੀ ਸਰਹੰਦ ਚੋਅ ਦੀ ਸਫਾਈ ਅੱਗੇ ਹੁੰਦੀ ਰਹੀ ਆ, ਲੇਕਿਨ ਕਾਗਜ਼ਾਂ 'ਚ ਹੁੰਦੀ ਰਹੀ ਹੋਊਗੀ, ਕਦੇ ਨਹੀਂ ਹੋਈ ਇਹ। ਮੇਰੀ ਸੁਰਤ 'ਚ 1993 'ਚ ਮੈਂ ਉਸ ਟਾਈਮ ਵੀ ਮੇਰੀ 14-15 ਸਾਲ ਦੀ ਉਮਰ ਸੀ, ਉਸ ਟਾਈਮ ਤੋਂ ਬਾਅਦ ਮੈਂ ਕਦੇ ਉਰੇ ਸਫਾਈ ਹੁੰਦੀ ਨਹੀਂ ਦੇਖੀ।
ਅਸੀਂ ਤਾਂ ਕਹਿੰਦੇ ਜੀ ਬਿਲਕੁਲ ਵੀ ਨਾ ਪਵੇ ਮੀਂਹ, ਕਿਉਂਕਿ ਇਹ ਚੋਏ ਦੀ ਸਫਾਈ ਹੋਣ ਵਾਲੀ ਆ। ਸਰਕਾਰਾਂ ਇਸ ਵੱਲ ਜਮਾਂ ਧਿਆਨ ਨਹੀਂ ਦੇ ਰਹੀਆਂ ਹੈਗੀਆਂ। ਅੱਜ ਤੋਂ 2 ਸਾਲ ਪਹਿਲਾਂ ਸਾਡੇ ਹਜ਼ਾਰਾਂ ਕਿੱਲੇ ਫਸਲ ਖਰਾਬ ਹੋ ਗਈ ਉਰੇ, ਉਹਦਾ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ। ਇਸ ਕਰਕੇ ਅੱਜ ਤੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਸਫਾਈ ਕਰਾਈ ਜਾਵੇ।
ਹਾਲੇ ਤੱਕ ਕੋਈ ਪਹੁੰਚਿਆ ਤੁਹਾਡੇ ਕੋਲ? ਹਾਲੇ ਤੱਕ ਕੋਈ ਸਫਾਈ ਕਰਨ ਲਈ ਪਹੁੰਚਿਆ?
ਨਾ, ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ ਜੀ।
ਕੀ ਲੱਗਦਾ ਜੀ, ਕਿਸਾਨ ਕਿੰਨੇ ਕੁ ਪਰੇਸ਼ਾਨ ਨਜ਼ਰ ਆ ਰਹੇ ਨੇ? ਕਿਸਾਨ ਤਾਂ ਸੁੱਖਦੇ ਨੇ ਵੀ ਮੀਂਹ ਪਵੇ, ਇੱਥੇ ਦੇ ਕਿਸਾਨ ਕਹਿੰਦੇ ਨੇ ਮੀਂਹ ਨਾ ਪਵੇ।
ਇਹਦਾ ਮੀਂਹ ਸੁੱਕਣ ਦਾ ਕਾਰਨ ਆ ਕਿ ਜਿਹੜਾ ਸਾਡਾ ਡਰੇਨ ਵਾਲਾ ਚੋਆ, ਇਹਦਾ ਇੱਕ ਤਾਂ ਪੁਲ ਨੀਵਾਂ ਆ। ਜਦੋਂ ਪਾਣੀ ਪਿੱਛੋਂ ਇਹ ਫਲੱਡ ਗੇਟ ਖੋਲ੍ਹਦੇ ਨੇ ਤਾਂ ਉਹਦੇ ਨਾਲ ਡਾਫ ਲੱਗਦੀ ਆ, ਆਲੇ ਦੁਆਲੇ ਬੰਨ੍ਹ ਟੁੱਟਦੇ ਨੇ, ਇਸ ਲਈ ਫਸਲਾਂ ਦਾ ਨੁਕਸਾਨ ਹੋ ਜਾਂਦਾ ਆ।
ਇਹ 2000 ਏਕੜ ਦੇ ਨੀਅਰ ਅਬਾਊਟ ਜਿਹੜੀ ਫਸਲ ਹੈ ਉਰੇ ਚੋਆ ਹਰ ਸਾਲ ਮਾਰ ਦਿੰਦਾ ਹੈ। ਜਿਹੜੀ ਪੁਲੀ ਤੇ ਆਪਾਂ ਖੜੇ ਆ, 100 ਸਾਲ ਪੁਰਾਣੀ ਪੁਲੀ ਹੈ, ਜਮੀ ਭਰ ਕੇ ਡਾਫ ਲਾ ਕੇ ਉੱਪਰ ਦੀ ਚੱਲ ਜਾਂਦੀ ਹੈ। ਨਾਭੇ ਨਾਲੋਂ ਸਾਡੀ ਕਨੈਕਟੀਵਿਟੀ ਖਤਮ ਹੋ ਜਾਂਦੀ ਹੈ। ਤਾਂ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਪਾਣੀ, ਉਹਨਾਂ ਦੇ ਢੋਲਾਂ ਤੱਕ ਅੰਦਰ ਤੱਕ ਪਾਣੀ ਆ ਜਾਂਦਾ। ਸਾਰਾ ਪਿੰਡ ਇੱਕ ਦੂਜੇ ਦੀ ਮਦਦ ਕਰਕੇ ਸਰਵਾਈਵ ਕਰਦਾ। ਫਿਰ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਣਾ ਚਾਹੀਦਾ, ਨਹੀਂ ਤਾਂ ਇਹ ਉਸੇ ਦੌਰ ਤੇ ਦੁਬਾਰਾ 2 ਸਾਲ ਬਾਅਦ ਅਸੀਂ ਫੇਰ ਆ ਗਏ ਜਿਹੜੇ ਦੌਰ 'ਚੋਂ ਅਸੀਂ ਨਿਕਲੇ। ਤੇ ਹੁਣ ਵੀ ਤੁਸੀਂ ਨਿਗਾਹ ਮਾਰੋ, ਭਰੀ ਉਹ ਚੱਲ ਰਿਹਾ ਇਹ।
ਇਦੋਂ ਜੇ ਮੀਂਹ ਸ਼ੁਰੂ ਵੀ ਨਹੀਂ ਹੋਇਆ, ਜੇ ਇਹਦਾ 1 ਫੁੱਟ ਉਧਰੋਂ ਪਾਣੀ ਹੋਰ ਚੱਕਦਾ, ਸਾਡੀ ਆ ਨਾਭੇ ਦੀ ਕਨੈਕਟੀਵਿਟੀ ਟੁੱਟ ਜਾਣੀ ਹੈ। MLA ਸਾਹਿਬ ਦੇ ਸਾਰੀ ਚੀਜ਼ ਧਿਆਨ 'ਚ ਹੈ। 2 ਸਾਲ ਪਹਿਲਾਂ ਨੱਕਾ ਉਹਨਾਂ ਨੇ ਸਵੇਰੇ 4 ਵਜੇ ਤੱਕ ਆਪ ਲਵਾਇਆ ਕੋਲੇ ਖੜ੍ਹ ਕੇ। ਫਿਰ ਉਹਨਾਂ ਨੇ ਕਿਹਾ ਵੀ ਸੀ ਵੀ ਮੈਂ ਪੁਲੀ ਬਣਾ ਦੂੰਗਾ, ਇਹਦੀ ਸਫਾਈ ਕਰ ਦੂੰਗਾ, ਪਰ ਉਹ ਚੀਜ਼ਾਂ ਹੋਈਆਂ ਨਹੀਂ।
ਤਾਂ ਪਿੰਡਾਂ ਦਾ ਕੋਈ ਪਤਾ ਹੀ ਨਹੀਂ ਹੈਗਾ ਜੀ, ਘੱਟੋ ਘੱਟ ਕੋਈ 100 ਪਿੰਡ ਲਵੇ ਲੱਗਦਾ ਹੋਊਗਾ ਜੀ। ਪਿੱਛੋਂ ਲੈ ਕੇ ਆਪਣੇ ਸੈਫਲਾ ਤੋਂ ਲੈ ਕੇ ਇੱਧਰ ਤੱਕ, ਸੀਟਾਂ ਵਾਲੇ ਤੋਂ ਲੈ ਕੇ ਅੱਗੇ ਮਾਨਸਾ ਤੱਕ ਜੀ ਜਾਂਦਾ ਪਾਣੀ ਇਹ। ਤਾਂ ਸਾਡੇ ਬਹੁਤ ਨੁਕਸਾਨ ਹੋ ਜਾਂਦਾ ਜੀ, ਫਸਲਾਂ ਹਜ਼ਾਰਾਂ ਏਕੜ ਸਾਡੀ ਫਸਲ ਮਰ ਜਾਂਦੀ ਹੈ ਜੀ। ਤੇ ਕੋਈ ਇੱਥੇ ਬੰਨ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਜਿਹੜਾ ਵੀ ਆਉਂਦਾ ਜੀ ਉਰੇ ਸਰਕਾਰੀ ਕੋਈ ਟਾਈਮ ਦੇ ਟਾਈਮ ਆ ਕੇ ਉਰੋਂ ਮੁੜ ਜਾਂਦੇ ਨੇ ਜੀ।
ਐਕਚੁਅਲੀ ਮੈਂ ਵੀ ਲਗਾਤਾਰ ਫੋਲੋ ਕਰ ਰਿਹਾ ਜੀ, ਜਿਵੇਂ ਭੋੜੇ ਸਾਈਫਨ ਦੀ ਤਾਂ ਉੱਥੇ ਸਾਰਾ ਕੁਝ ਠੀਕ ਚੈੱਕ ਕੀਤਾ, ਕਹਿੰਦੇ ਠੀਕ ਠਾਕ ਹੈ ਸਾਰਾ ਕੁਝ। ਫਿਰ ਇੱਕ ਕਕਰਾਲੇ ਕੋਲੇ ਧਰਨਾ ਵੀ ਲਾਇਆ ਸੀਗਾ ਜੀ, ਉੱਥੇ ਡਾਫ ਜਿਹੜੀ ਲੱਗੀ ਹੋਈ ਹੈ ਜੀ, ਕਾਹੀ ਵਿੱਚ ਹੋ ਜਾਂਦੀ ਹੈ, ਵਿੱਚ ਟੁੱਟੇ ਦਰਖਤ ਨੇ ਜੀ, ਉਹਦੀ ਸਫਾਈ ਦਾ ਕਹਿ ਦਿੱਤਾ।
ਹਾਂਜੀ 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 ਹਾਂਜੀ।
ਤੇ ਹਾਂਜੀ, ਹਾਂ, ਟੁੰਗਾ ਕੋਲੇ ਬਿਲਕੁਲ ਜੀ, ਬਿਲਕੁਲ।
ਤੁੰਗਾਂ ਕੋਲੇ ਵੀ, ਤੁੰਗਾਂ ਦੇ। ਹਾਂਜੀ ਜੀ
ਇੱਕ ਤਾਂ ਪੁਲ ਨੀਵੇਂ ਨੇ ਜੀ, ਅਸੀਂ ਨਾ ਉਹ ਅਗਲੀ ਪ੍ਰਪੋਜ਼ਲ 'ਚ ਇੱਕ ਸਾਡੇ ਬਾਬਾ ਜੀ ਨੇ ਬੜੇ ਪਹੁੰਚੇ ਹੋਏ ਸੰਤ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਅਸੀਂ ਪੁਲ ਉੱਚੇ ਕਰ ਰਹੇ ਹਾਂ ਸਾਰੇ ਜੀ, ਮਤਲਬ ਪ੍ਰਪੋਜ਼ਲਾਂ ਅਸੀਂ ਤਿਆਰ ਕਰ ਲਈਆਂ ਸਾਰੀਆਂ।
ਜੀ।
ਜਦੋਂ ਪੁਲ ਉੱਚੇ ਹੋਣਗੇ ਫਿਰ ਉੱਥੋਂ ਡਾਫ ਡੂਫ ਨਹੀਂ ਲੱਗੂ ਕੋਈ। ਪਰ ਬਾਕੀ ਜਿਹੜੀ ਕਾਹੀ ਆਉਂਦੀ ਉੱਪਰ ਹੀ ਆਉਂਦੀ ਹੈ ਜੀ, ਅੱਗੇ ਤੋਂ ਅੱਗੇ ਵਧੀ ਜਾਂਦੀ ਹੈ। ਤੇ ਇਹਦਾ ਕੋਈ ਪਰਮਾਨੈਂਟ ਹੱਲ ਜਿਹੜਾ ਜੀ ਉਹ ਸਰਕਾਰ ਨੂੰ ਪ੍ਰਪੋਜ਼ਲ ਬਣਾ ਕੇ ਵੀ ਦਿੱਤੀ ਹੈ ਕਿ ਪਰਮਾਨੈਂਟ ਕੋਈ ਹੱਲ ਹੋਵੇ, ਜਿਹਦੇ ਨਾਲ ਜਿਹੜੀਆਂ ਡਰੇਨਾਂ ਨੇ ਜਿਹਦੇ ਵਿੱਚ ਬਰਸਾਤੀ ਪਾਣੀ ਆਉਂਦਾ, ਵੀ ਇਹਦੇ ਨਾਲ ਨੁਕਸਾਨ ਨਾ ਕਿਸੇ ਕਿਸਾਨ ਭਰਾ ਦਾ ਹੋਵੇ।
ਹੂੰ।
ਵੀ ਇਹ ਸਾਡੀ ਤਾਂ ਇਹੀ ਦੁਆ ਹੈ।
ਲੇਟ ਹੋਣ ਦਾ ਕੀ ਕਾਰਨ ਰਿਹਾ ਇਸ ਵਾਰ ਜੀ?
ਹਾਂਜੀ,
ਇਸ ਵਾਰ ਲੇਟ ਹੋਣ ਦਾ ਕੀ ਕਾਰਨ ਰਿਹਾ ਸਫਾਈ 'ਚ?
ਲੇਟ ਹੋਣ ਦਾ ਕਾਰਨ ਜੀ ਹੁਣ ਜਿਹੜੇ ਆਫੀਸਰ ਇਹੀ ਕਹਿੰਦੇ ਆ ਜੀ ਕਿ ਟੈਂਡਰ ਲੱਗੇ ਹੋਏ ਨੇ ਜੀ, ਮੀਟਿੰਗਾਂ ਹੋ ਰਹੀਆਂ ਨੇ ਜੀ, ਤੇ ਉਹਦੇ ਤਹਿਤ ਸਰਕਾਰ ਨੇ ਵੀ ਆਪਣੀਆਂ ਕੋਈ ਮਸ਼ੀਨਾਂ ਖਰੀਦੀਆਂ ਨੇ ਕਿ ਜਿਹਦੇ ਨਾਲ ਇੰਡੀਵਿਜੂਅਲ ਤੌਰ ਤੇ ਇੱਕ ਤਾਂ ਹੁੰਦਾ ਟੈਂਡਰ ਸਿਸਟਮ ਕਿ ਉਹ ਉੱਪਰੋਂ ਕਾਈ ਕਾਈ ਚੱਕ ਕੇ ਉਹ ਸਾਫ਼ ਕਰਕੇ ਸਫਾਈ ਦਿਖਾ ਦਿੰਦੇ ਆ।
ਹੂੰ।
ਇੱਕ ਜਦੋਂ ਮਸ਼ੀਨਾਂ ਆਪਣੀਆਂ ਨੇ ਫਿਰ ਆਪਾਂ ਐਨੀ ਟਾਈਮ ਜਦੋਂ ਮਰਜ਼ੀ ਉਹਨਾਂ ਨੂੰ ਬੁਲਾ ਕੇ ਸਫਾਈ ਕਰਾ ਸਕਦੇ ਹਾਂ, ਉਹ ਵੀ ਪਾਲਿਸੀ ਬਣ ਕੇ ਤਿਆਰ ਹੈ ਜੀ। ਸੋ ਕੁੱਲ ਮਿਲਾ ਕੇ ਮਕਸਦ ਇਹ ਹੈ ਕਿ ਨੁਕਸਾਨ ਨਾ ਹੋਵੇ ਔਰ ਜਿਹੜਾ ਪਾਣੀ ਕੋਈ ਬਰਸਾਤੀ ਆ ਰਿਹਾ ਤਾਂ ਉਹ ਠੀਕ ਠਾਕ ਨਿਕਲ ਜਾਵੇ ਔਰ ਕਿਸੇ ਕਿਸਾਨ ਦੀ ਫਸਲ ਨਾ।
Sanjeev Kumar, PTC news, Nabha.